ਸਾਰਿਆਂ ਨਾਲੋਂ ਪਹਿਲਾਂ ਹੁੰਦਾ ਟਰਾਲੀ ਕਿੰਨੇ ਟਾਈਮ 'ਚ ਭਰੇਗਾ, ਇਹ ਜ਼ਰੂਰ ਦੱਸੋ ਜੀ ਕਿੰਨੇ ਕੁ ਟਾਈਮ 'ਚ ਟਰਾਲੀ ਕੱਢ ਦੇਗਾ?
ਹਾਂਜੀ, ਇਹਦੀ ਆਪਣੀ ਟਾਈਮਿੰਗ ਹੈਗੀ ਆ ਜਿਹੜੀ ਪੰਜਾਬ ਦੇ ਵਿੱਚ ਆ ਜੀ 11 ਤੋਂ 12 ਮਿੰਟਾਂ ਦੇ ਵਿੱਚ ਆ, ਹਰਿਆਣੇ ਦੇ ਵਿੱਚ ਅੱਧੇ ਘੰਟੇ ਦੇ ਵਿੱਚ ਆ ਜੀ।
ਹਾਂਜੀ, 11 ਤੋਂ 12, ਅੱਧੇ ਘੰਟੇ 'ਚ।
ਹਾਂਜੀ,
ਤੇ ਜੇ ਵੀਰੇ ਗੱਲ ਕਰੀਏ ਕਟਰ ਸਾਈਜ਼, ਪਹਿਲਾਂ ਸ਼ੁਰੂ ਕਰਦੇ ਕਟਰ ਸਾਈਜ਼ ਦੇ ਉੱਤੋਂ।
ਇਹਦਾ ਕਟਰ ਹੈਗਾ ਜੀ 7.75 ਫੁੱਟ।
7.75 ਫੁੱਟ ਪੂਰਾ।
ਹਾਂਜੀ,
ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਅੰਦਰ। ਅੱਜ ਆਪਾਂ ਖੜੇ ਆ ਨਿਊ ਵਿਸ਼ਵਕਰਮਾ ਦੇ ਪਲਾਟ ਦੇ ਅੰਦਰ। ਥੋੜਾ ਜਿਹਾ ਪਲਾਟ ਦੀ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਿੰਦੇ ਆ। ਇੱਧਰ ਪਲਾਟ ਹੈ ਤੇ ਅੱਜ ਆਪਾਂ ਤੁਹਾਨੂੰ ਰਿਵਿਊ ਜਿਹੜੀ ਦੇਣੀ ਆ, ਕਿਹੜਾ ਰੀਪਰ ਆ ਬਾਈ ਨੂੰ ਪੁੱਛਦੇ ਆ। ਵੈਸੇ 64 ਇੰਚੀ ਤੁਹਾਨੂੰ ਦੱਸਦੇ, 64 ਇੰਚ 'ਚ ਰੀਪਰ ਬਣ ਗਿਆ, 66 'ਚ ਵੀ ਬਣਾਇਆ ਬਾਈਆਂ ਨੇ। ਤੇ ਬਾਈ ਨਾਲ ਕਰਦੇ ਗੱਲਬਾਤ ਵੀ ਕੀ ਚੇਂਜਸ ਨੇ। ਹੋਰ ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵੀਰੇ ਆਪਣਾ ਨਾਮ ਦੱਸੋ ਜੀ ਪਹਿਲਾਂ।
ਆਪਣਾ ਨਾਮ ਰਾਜਵੀਰ ਜੀ।
ਠੀਕ ਹੈ ਜੀ। ਤੇ ਨਿਊ ਵਿਸ਼ਵਕਰਮਾ ਦਾ ਜਿਹੜਾ ਨਵਾਂ ਰੀਪਰ ਹੈ ਜੀ, ਇਹ ਕਿੰਨੇ ਇੰਚੀ ਚ ਹੈ ਜਿਹੜਾ ਇਹ ਕੰਪਨੀ ਨੇ ਬਣਾਇਆ?
ਇਹ ਆਪਣਾ ਰੀਪਰ 64 ਇੰਚੀ ਆ ਜੀ।
ਅੱਛਾ, 64 ਇੰਚੀ ਦੇ ਅੰਦਰ ਰੀਪਰ ਹੈ ਜੀ।
ਹਾਂਜੀ
ਤੇ ਸਾਰਿਆਂ ਨਾਲੋਂ ਪਹਿਲਾਂ ਵੀਰੇ ਆਪਾਂ ਟਾਈਮਿੰਗ ਵਗੈਰਾ ਦੀ ਗੱਲ ਕਰਾਂਗੇ, ਕਿਉਂਕਿ ਕਿਸਾਨ ਨੂੰ ਸਾਰਿਆਂ ਨਾਲੋਂ ਪਹਿਲਾਂ ਹੁੰਦਾ ਟਰਾਲੀ ਕਿੰਨੇ ਟਾਈਮ 'ਚ ਭਰੇਗਾ, ਇਹ ਜ਼ਰੂਰ ਦੱਸੋ ਜੀ ਕਿੰਨੇ ਕੁ ਟਾਈਮ 'ਚ ਟਰਾਲੀ ਕੱਢ ਦੇਗਾ?
ਹਾਂਜੀ, ਇਹਦੀ ਆਪਣੀ ਟਾਈਮਿੰਗ ਹੈਗੀ ਆ ਜਿਹੜੀ ਪੰਜਾਬ ਦੇ ਵਿੱਚ ਆ ਜੀ 11 ਤੋਂ 12 ਮਿੰਟਾਂ ਦੇ ਵਿੱਚ ਆ, ਹਰਿਆਣੇ ਦੇ ਵਿੱਚ ਅੱਧੇ ਘੰਟੇ ਦੇ ਵਿੱਚ ਆ ਜੀ।
ਹਾਂਜੀ, 11 ਤੋਂ 12, ਅੱਧੇ ਘੰਟੇ 'ਚ।
ਹਾਂਜੀ,
ਤੇ ਜੇ ਵੀਰੇ ਗੱਲ ਕਰੀਏ ਕਟਰ ਸਾਈਜ਼, ਪਹਿਲਾਂ ਸ਼ੁਰੂ ਕਰਦੇ ਕਟਰ ਸਾਈਜ਼ ਦੇ ਉੱਤੋਂ।
ਇਹਦਾ ਕਟਰ ਹੈਗਾ ਜੀ 7.75 ਫੁੱਟ।
7.75 ਫੁੱਟ ਪੂਰਾ ਕਟਰ ਹੈ।
ਹਾਂਜੀ,
ਕਿੰਨੀਆਂ ਫਿੰਗਰਾਂ ਦਾ ਜਿਹੜਾ ਕਟਰ ਹੈ?
16 ਫਿੰਗਰਾਂ ਦਾ ਕਟਰ ਆ ਜੀ ਇਹ।
ਠੀਕ ਹੈ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਵੀਰੇ ਗੇਅਰ ਬਾਕਸ ਆ ਗਿਆ। ਇਹ ਗੇਅਰ ਬਾਕਸ ਕਿਹੜੇ ਚ ਹੈ ਮੰਨ ਲਓ ਬਰਾਬਰ ਦਾ ਆਉਂਦਾ ਜਿਵੇਂ?
ਇਹ ਜਿਹੜੀ ਕੰਪਨੀ ਦਾ ਗੇਅਰ ਬਾਕਸ ਆ ਜੀ, full heavy duty gear box ਆਗਾ, ਵੱਡੇ ਸਟਾਰਾਂ ਚ ਆਉਂਦਾ ਜਿਹੜਾ ਉਹ ਗੇਅਰ ਬਾਕਸ ਆ ਗਿਆ ਇਹ।
ਅੱਛਾ ਜੀ, ਅੱਛਾ ਜੀ, ਠੀਕ ਠੀਕ ਹੈ ਜੀ। ਤੇ ਵੀਰੇ ਉਸ ਤੋਂ ਬਾਅਦ ਥੱਲੜੇ ਬੰਨੇ ਗੈਪ ਡਰਮ ਆ ਜਾਂਦਾ।
ਹਾਂਜੀ
ਲੋਕਾਂ ਨੂੰ ਸਮੱਸਿਆ ਆਉਂਦੀ ਹੈ ਜਿਹੜਾ ਲਾਂਗਾ ਘੁਮਾ ਕੇ ਬਾਹਰ ਕੱਢ ਦਿੰਦੇ ਹਨਾ, ਅੱਜ ਕੱਲ੍ਹ ਆਮ ਜੀ ਗੱਲ ਹੈ।
ਹਾਂਜੀ ਹਾਂ ਹਾਂਜੀ,
ਤੇ ਉਹ ਦੱਸੋ ਜੀ ਕਿਵੇਂ ਆ ਆਪਣੇ ਇੱਥੇ?
ਇਹ ਜਿਹੜਾ ਆਪਣਾ ਗਾਈਡ ਡਰਾਮਾ ਜੀ, ਇਹ ਪੰਜ ਪਹਿਲੂ ਆ।
ਪੰਜ ਪਹਿਲੂ।
ਹਾਂਜੀ, ਮੰਨ ਲਓ ਜਿੰਨਾ ਇਹ ਕਟਰ ਮਾਲ ਅੰਦਰ ਲੈ ਕੇ ਜਾਊਗਾ ਉਨੀ ਟਰਾਲੀ 'ਚ ਜਾਊਗਾ, ਇਹ ਨਹੀਂ ਹੈਗਾ ਵੀ ਕੁਰਲੀਆਂ ਕਰੀ ਜਾਊਗਾ ਉੱਪਰ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੋਰਾਂ ਦੇ ਰੀਪਰ ਹੁੰਦੇ ਨੇ, ਤੁਸੀਂ ਜਾਣਦੇ ਹੋ ਵੀ ਉੱਪਰ ਦੀ ਕੁਰਲੀਆਂ ਮਾਰੀ ਜਾਂਦੇ ਨੇ, ਸਫਾਈ ਨਹੀਂ ਆਉਂਦੀ ਕਟਰ ਦੀ ਥੱਲੋਂ।
ਹਾਂਜੀ ਹਾਂਜੀ ਹਾਂਜੀ,
ਇਹ ਜਿੰਨਾ ਮਾਲ ਲੈ ਕੇ ਜਾਊ ਟਰਾਲੀ 'ਚ ਹੀ ਜਾਊਗਾ, ਵਾਪਸ ਨਹੀਂ ਮਾਰੂਗਾ।
ਵਾਪਸ ਨਹੀਂ ਆਉਂਦਾ।
ਹਾਂਜੀ, ਇਹ ਆਪਣੀ ਰੀਪਰ ਦੀ ਖਾਸੀਅਤ ਆ।
ਠੀਕ ਠੀਕ ਹੈ ਜੀ।
ਹਾਂਜੀ,
ਇਹ ਰੀਪਰ ਜਿਹੜਾ ਕਿੰਨੇ HP ਤੇ ਜਿਹੜੀ ਰਿਕਮੈਂਡੇਸ਼ਨ ਹੈ ਇਹ ਜ਼ਰੂਰ
ਇਹ 65 HP ਤੋਂ ਲੈ ਕੇ 75 HP ਤੱਕ ਆਪਾਂ ਚਲਾ ਸਕਦੇ ਹਾਂ ਇਹਨੂੰ।
ਚਲਾ ਸਕਦੇ ਆ ਇਹਨੂੰ।
ਹਾਂਜੀ, ਜਿਹੜਾ 64 ਇੰਚੀ ਆ।
64 ਇੰਚੀ ਰੀਪਰ।
ਜੇ HP ਛੋਟਾ ਕੋਈ, ਜਿਵੇਂ ਮੰਨ ਲਓ 40 HP ਜਾਂ 45 HP, ਉਹਨੂੰ ਤੁਸੀਂ 56 ਇੰਚੀ ਰੀਪਰ ਆਪਣਾ ਲੈ ਕੇ ਜਾ ਸਕਦੇ ਹੋ, ਉਹ 56 ਚਲਾ ਸਕਦੇ ਹੋ।
ਠੀਕ ਹੈ ਜੀ,
55 ਤੋਂ 60, ਉਹ 60 ਇੰਚੀ ਰੀਪਰ ਆ ਜਿਹੜਾ ਉਹ ਚਲਾ ਸਕਦਾ।
ਠੀਕ ਹੈ ਜੀ।
ਹਾਂਜੀ
ਜੇ ਵੀਰੇ ਮੈਂ ਗੱਲ ਕਰਾਂ, ਇਹ 64 ਇੰਚ ਤੁਸੀਂ ਲਿਖਤਾ ਹਨਾ, ਇਹ 64 ਇੰਚ ਪਤਾ ਕਿੱਥੋਂ ਲੱਗਦਾ ਜੇ ਆਮ ਬੰਦੇ ਨੂੰ ਪਤਾ ਕਰਨਾ ਪਵੇ?
ਹਾਂਜੀ, 64 ਇੰਚੀ ਇਹਦਾ ਜਿਹੜਾ ਵਿੱਚੋਂ ਆ ਜੀ ਡਾਇਆ ਪੂਰਾ ਬਰੋਬਰ, ਅੰਦਰੋਂ ਅੰਦਰੋਂ ਇਹਦਾ 64 ਇੰਚੀ ਆਂਦੀ ਆ, ਨਹੀਂ ਬਾਡੀ ਦਾ, ਹਾਂ ਵਿੱਚੋਂ ਬਰੋਬਰ 64 ਇੰਚੀ ਆ।
ਹਾਂਜੀ, ਥ੍ਰੈਸ਼ਰ ਦਾ। ਅੱਛਾ ਜੀ, ਬਾਡੀ ਦਾ।
ਮੰਨ ਲਓ ਜਿਹੜੇ ਹੋਰ ਰੀਪਰ ਵਾਲੇ ਕਰਦੇ ਨੇ ਬਾਹਰੋਂ ਮਿਲ ਲਾਉਂਦੇ ਨੇ ਵੀ ਬਾਹਰੋਂ ਬਾਹਰੋਂ 64 ਇੰਚੀ ਆ, ਇਹ ਆਪਣਾ ਵਿੱਚੋਂ ਵਿੱਚੋਂ ਆਪਣਾ 64 ਇੰਚੀ ਆ।
ਹਾਂਜੀ, ਵਿੱਚੋਂ ਵਿੱਚੋਂ 64 ਇੰਚੀ ਹੋਏਗਾ।
ਹਾਂਜੀ
ਬਾਹਰੋਂ ਤਾਂ ਮੈਨੂੰ 65 ਤੇ ਵੀ ਹੋ ਜਾਏਗਾ।
ਹਾਂਜੀ ਹਾਂ, ਬਾਹਰ ਤੋਂ ਤਾਂ 65 66 67 ਵੀ ਹੋ ਸਕਦਾ, ਜਿਹੜਾ ਵਿੱਚੋਂ ਆ ਆਪਣਾ ਪੂਰਾ ਉਹ ਫਿਕਸ ਰੱਖਿਆ 64 ਇੰਚੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਵੀਰੇ ਹੁਣ ਆਪਾਂ ਗੱਲ ਕਰੀਏ ਇਹਦੇ ਕਿੰਨੇ ਕੁ ਚੱਕਰ ਆ ਜਿਹੜੇ ਥ੍ਰੈਸ਼ਰ ਦੇ ਕਰਨੇ ਚਾਹੀਦੇ ਵਿੱਚ, ਕਿੰਨੇ ਤੁਸੀਂ ਕਰਕੇ ਦੇ ਰਹੇ ਜੀ ਕੰਪਨੀ?
ਇਹ ਆਪਾਂ ਜੀ ਜਿਹੜੇ ਚੱਕਰ ਨੇ ਨਾ, ਇਹ ਤਾਂ ਟਰੈਕਟਰ ਦੇ ਹਿਸਾਬ ਦੇ, ਪੁਲੀ ਦੇ ਹਿਸਾਬ ਦੇ ਨਾਲ ਆਪਾਂ ਸੈਟਿੰਗ ਕਰਕੇ ਦਿੰਨੇ ਆ ਔਰ ਇਹ ਵੀ ਕਸਟਮਰ ਨੂੰ ਹੋਰ ਦਿੱਕਤ ਨਾ ਆਵੇ ਕੋਈ ਵੀ।
ਠੀਕ ਹੈ ਜੀ।
ਜਿਹੜੀ ਆਪਾਂ ਮੰਨ ਲਓ ਪੁਲੀ ਪਾ ਕੇ ਦੇਣੀ ਆ, ਟਰੈਕਟਰ ਆਪਾਂ ਨੂੰ ਆ ਗਿਆ, ਉਹ ਹਿਸਾਬ ਨਾਲ ਆਪਾਂ ਪੁਲੀ ਪਾ ਕੇ ਦੇਣੀ ਆ, ਕੋਈ ਹੋਰ ਨਹੀਂ ਆਪਾਂ ਪਾ ਕੇ ਦੇਣੀ।
ਠੀਕ ਹੈ ਜੀ।
ਇੱਕ ਸੀਜ਼ਨ ਦੀ ਆਪਣੀ ਫੁੱਲ ਹਰੇਕ ਚੀਜ਼ ਦੀ ਗਾਰੰਟੀ ਹੋਊਗੀ।
ਹਰ ਇੱਕ ਚੀਜ਼ ਦੀ।
ਹਾਂਜੀ।
ਤੇ ਤੂੜੀ ਤਾਂ ਚਲੋ ਬਰੀਕ ਤਾਂ ਜਾਲ ਦੇ ਹਮੇਸ਼ਾ ਉਹੀ ਡਿਪੈਂਡ ਕਰਦਾ ਜੀ ਵੀ ਕਿਹੜੇ ਏਰੀਆ 'ਚ ਮਸ਼ੀਨ ਚੱਲਣੀ ਆ।
ਹਾਂਜੀ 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 ਹਾਂ।
ਇੱਕ ਵੀਰੇ ਮੈਂ ਨਵੀਂ ਚੀਜ਼ ਆਹ ਦੇਖ ਰਿਹਾ, ਪਹਿਲਾਂ ਆਪਣੇ ਬੋਸ਼ ਆਉਂਦੇ ਹੁੰਦੇ ਸੀ ਨਾ?
ਹਾਂ, ਪਹਿਲਾਂ ਬੁਸ਼ ਆਉਂਦੇ ਤੇ ਐਤਕੀ ਆਪਾਂ ਨੇ ਪੱਲੇ ਤੇ ਰੀਲ ਦੇ ਬੁਸ਼ ਇਹ ਸਾਰੇ ਆਪਾਂ ਨੇ ਚੇਂਜ ਕਰਤੇ, ਹੈਵੀ ਕਰਤੇ ਇਹ ਥੋੜੇ ਜਿਹੇ।
ਅੱਛਾ ਜੀ। ਠੀਕ ਹੈ ਜੀ। ਹੈਵੀ ਕਰਤੇ।
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ, ਜਿੰਨੇ ਵੀ ਆਪਣੀਆਂ ਮੰਨ ਲਓ ਪੁਲੀਆਂ ਨੇ, ਉਹ ਤੁਹਾਨੂੰ ਬੁਸ਼ ਵਾਲੀਆਂ ਮਿਲਣਗੀਆਂ।
ਇਹ ਹਾਂਜੀ, ਟੋਟਲੀ ਬੁਸ਼ ਵਾਲੀਆਂ ਕਰਤੀਆਂ ਜੀ।
ਹਾਂਜੀ, ਟੋਟਲੀ ਬੁਸ਼ ਵਾਲੀਆਂ ਆ ਗਈਆਂ, ਹੈਵੀ ਪੁਲੀਆਂ ਉਹ ਵੀ।
ਵੀ ਆਪੇ ਬਸ ਚਾਰ ਨਟ ਖੋਲੋ ਤੇ ਪੁਲੀ ਬਾਹਰ, ਕਟਰ ਵਾਲਾ ਕੰਮ ਘੱਟਦਾ ਆਪਾਂ।
ਹਾਂਜੀ ਹਾਂ, ਬਾਹਰ ਆ ਜੀ, ਕਟਰ ਵਾਲਾ ਕੰਮ ਖਤਮ ਹੋ ਗਿਆ ਜੀ ਆਪਣਾ।
ਠੀਕ ਹੈ ਜੀ। ਜੇ ਹੁਣ ਆਪਾਂ ਵੀਰੇ ਥ੍ਰੈਸ਼ਰ ਤੇ ਬਲੇਟਾਂ ਦੀ ਗੱਲ ਕਰੀਏ ਹਨਾ, ਤੇ
ਹਾਂਜੀ, ਥ੍ਰੈਸ਼ਰ ਦੇ ਬਲੇਡ ਇਹਦੇ ਵਿੱਚ 320 ਬਲੇਡ ਨੇ ਆਪਣੇ ਥ੍ਰੈਸ਼ਰ ਦੇ ਬਲੇਡ।
320,
ਹਾਂਜੀ, 16 ਫੱਟੀਆਂ ਨੇ ਜੀ ਇਹਦੀਆਂ।
16 ਫੱਟੀਆਂ ਨੇ।
ਹਾਂਜੀ।
ਤੇ ਬਾਸਕਟ ਕਿੰਨੀਆਂ ਹੈ ਜੀ?
ਬਾਸਕਟ ਦੇ ਵਿੱਚ ਦੋ ਲਾਈਨਾਂ ਨੇ ਜੀ ਇਹਦੇ ਵਿੱਚ, ਇੱਕ ਬਾਸਕਟ ਇਹਦੇ ਉੱਪਰ ਟਾਪੇ ਤੇ ਲੱਗੀ ਹੋਈ ਆ।
ਠੀਕ ਹੈ ਜੀ। ਇੱਕ ਉੱਤੇ ਲੱਗੀ ਹੁੰਦੀ ਹੈ, ਇੱਕ ਥੱਲੇ ਹੁੰਦੀ ਹੈ ਜੀ।
ਹਾਂਜੀ, ਇੱਕ ਲੱਗੇ, ਦੋ ਬਾਸਕਟਾਂ ਨੇ ਇਹਦੇ ਵਿੱਚ ਜੀ ਡਬਲ।
ਠੀਕ ਹੈ ਜੀ।
ਹਾਂਜੀ।
ਬਾਸਕਟਾਂ ਦੇ ਕਿੰਨੇ ਬਲੇਟ ਹੈ ਜੀ, ਯਾਨੀ ਕਿ ਦੋਨਾਂ ਦੇ ਜੇ ਮਿਲਾਈਏ ਤਾਂ?
ਉਹ ਮੰਨ ਲਓ 38 ਬਲੇਡ ਤਾਂ ਥੱਲੜੀ ਦੇ ਨੇ ਜੀ ਤੇ 18 ਬਲੇਡ ਉੱਪਰਲੀ ਦੇ ਨੇ ਜੀ ਆਪਣੇ।
ਠੀਕ ਹੈ ਜੀ। ਉਤਲੀ ਦੇ ਨੇ।
ਹਾਂਜੀ।
ਤੇ ਵੀਰੇ ਮਗਰ ਆਪਾਂ ਖੋਲ ਕੇ ਵੀ ਦਿਖਾ ਦਿੰਨੇ ਇੱਕ ਵਾਰੀ, ਤੇ ਉਹ ਤੋਂ ਪਹਿਲਾਂ ਆਪਾਂ ਮਗਰ ਵਿਖਾ ਦਈਏ, ਆਪਣੇ ਪੱਖਿਆਂ ਵੱਲ ਨਿਗਾਹ ਮਰਵਾ ਦਈਏ ਕਿਰਾ ਹਨਾ ਪੱਖਿਆਂ ਵੱਲ।
ਹਾਂਜੀ ਹਾਂ। ਹਾਂਜੀ ਹਾਂ।
ਤੇ ਇੱਕ ਹੋਰ ਗੱਲ ਦੱਸ ਦਿੰਦੇ ਆ, ਜਿਹੜਾ ਟਾਈਮ ਹੈ ਨਾ, ਇਹ ਇਹਨਾਂ ਦੀ Instagram ID ਦੇ ਉੱਤੇ ਪਿਆ ਹੋਇਆ ਜੀ ਹਨਾ, ਵੀ ਉੱਥੇ ਕੱਢ ਕੇ ਦਿਖਾਇਆ ਹੋਇਆ ਵੀ ਇੰਨੇ ਟਾਈਮ 'ਚ ਜਿਹੜੀ ਟਰਾਲੀ ਫੁੱਲ ਕੀਤੀ ਹੋਈ ਹੈ।
ਹਾਂਜੀ ਹਾਂ। ਹਾਂਜੀ ਹਾਂਜੀ।
ਤੇ
ਇਹ ਆਪਣੇ ਪੱਖੇ ਨੇ ਜਿਹੜੇ ਜੀ,
ਬਾਰੀਆਂ ਵਾਲੇ ਕਰਤੇ ਜੀ।
ਆਮ ਪੱਖਾ ਦਾ ਛੋਟਾ ਹੋਊਗਾ ਜੀ, ਇਹ ਆਪਣਾ ਹੈਵੀ ਜਾਂ ਪੱਖਾ ਪੂਰਾ ਦੇਖ ਸਕਦੇ ਹੋ।
ਠੀਕ ਹੈ ਜੀ। ਇਹ ਵੱਡੇ ਕਰਤੇ, ਹੈਵੀ ਚ ਹੈ ਤੇ ਬਾਰੀਆਂ ਵਾਲੇ ਕਰਤੇ ਵੀ ਕੋਈ ਨਟ ਨਹੀਂ ਖੋਲਣਾ, ਕੋਈ ਕੁਛ ਨਹੀਂ ਕਰਨਾ ਜੀ ਹਨਾ, ਬਸ ਆ ਇੱਕ ਲੌਕ ਹੀ ਹੈ ਬਸ, ਹੋਰ ਕੁਛ ਨਹੀਂਗਾ।
ਹਾਂਜੀ ਹਾਂ, ਕੁਛ ਨਹੀਂ ਖੋਲਣਾ ਜੀ। ਹਾਂਜੀ ਹਾਂ। ਜਿਹੜੀ ਆਪਣੀ 64 ਇੰਚੀ ਆ ਜੀ ਇਹ, ਇਹਦੀ ਇੱਕ ਖਾਸੀਅਤ ਹੋਰ ਆ ਜੀ, ਇਹਦੇ ਬੈਰਿੰਗ ਵੀ ਵੱਡੇ ਨੇ।
ਹਾਂਜੀ। ਅੱਛਾ, ਬੈਰਿੰਗ ਵੱਡੇ ਜੀ। ਕਿ ਇਹ ਕਿੰਨੇ ਨੰਬਰ?
ਹਾਂਜੀ, 12 ਨੰਬਰ ਬੈਰਿੰਗ ਨੇ ਜੀ ਇਹ।
ਅੱਛਾ, 12 ਨੰਬਰ।
ਹਾਂਜੀ।
ਠੀਕ ਹੈ ਜੀ। ਤੇ ਵੀਰੇ ਦਾਣਿਆਂ ਵਾਲੇ ਮੰਨ ਲਓ ਅੱਗੇ ਨਾਲੋਂ ਫਰਕ ਪਾਤਾ ਜੀ ਦਾਣੇ
ਦਾਣੇ ਦੀ ਤਾਂ ਸਫਾਈ ਫੁੱਲ ਆ ਜੀ ਪਹਿਲੇ ਦਿਨ ਤੋਂ ਹੀ। ਤੁਸੀਂ ਆਪ ਵੀ ਚਲਾਉਂਦੇ ਰਹੇ ਹੋ, ਤੁਹਾਨੂੰ ਪਤਾ ਹੀ ਆ।
ਪਹਿਲੇ ਦਿਨ ਦਾ? ਹਾਂ, ਮੈਂ ਤਾਂ ਚਲਾਉਣਾ ਜੀ, ਮੰਨ ਲਓ ਫਾਰਮਰਸ ਦੀ ਹੁੰਦੀ ਹੈ।
ਹਾਂਜੀ ਹਾਂ, ਦਾਣਿਆਂ ਦੀ ਕੋਈ ਪ੍ਰੋਬਲਮ ਨਹੀਂ ਹੈ। ਜਿੱਥੇ ਮੰਨ ਲਓ ਲਾਂਗਾ ਗਿੱਲਾ ਆ ਜਾਂਦਾ, ਉੱਥੇ ਥੋੜੀ ਮੋਟੀ ਪ੍ਰੋਬਲਮ ਆਉਂਦੀ ਆ ਕਿ ਉੱਥੇ ਦਾਣਾ ਝਰਦਾ ਨਹੀਂ ਆ, ਭੁੰਡੀ ਆ ਜਾਂਦੀ ਆ ਉੱਥੇ।
ਹਾਂਜੀ, ਕੁੰਡੀ ਉੱਥੇ ਆ ਸਕਦੀ ਨਹੀਂ ਤਾਂ ਨਹੀਂ। ਹਾਂ, ਵੀ ਹਲਕਾ ਦਾਣੇ ਹਲਕੇ ਹੁੰਦੇ, ਉਹ ਥੱਲੇ ਡਿੱਗ ਪੈਂਦੇ ਆ, ਤੇ ਕੁੰਡੀ ਭਾਰੀ ਹੁੰਦੀ ਉਹ ਵੀ ਨਾਲ ਚਲੇ ਜਾਂਦੀ ਹੈ ਨਾ।
ਹਾਂਜੀ ਹਾਂ, ਭਾਰੀ। ਹਾਂਜੀ ਹਾਂ।
ਤੇ ਉਹ
ਬਾਕੀ ਹੋਰ ਵੀ ਸਿਸਟਮ ਕਰਿਆ ਹੋਇਆ, ਇੱਥੇ ਆ ਗਿਆ ਐਂਡ
ਅੱਛਾ ਜੀ।
ਅੱਛਾ ਜੀ।
ਤੇ ਇੱਥੇ ਵੀ ਐਂਡ ਆ ਗਿਆ।
ਠੀਕ ਹੈ, ਇੱਥੇ ਵੀ ਐਂਡ।
ਜਿਹੜਾ ਇਹਨੂੰ ਮੰਨ ਲਓ ਢਿੱਲ ਪੈ ਜਾਂਦੀ ਹੁੰਦੀ ਸੀ, ਉਹ ਖਤਮ ਕਰਤੀ ਆਪਣੇ ਹੁਣ।
ਠੀਕ ਹੈ ਜੀ।
ਹਾਂਜੀ ਹਾਂ। ਮੰਨ ਲਓ ਇਹ ਟੁੱਟ ਜਾਂਦੀ ਪਹਿਲਾਂ ਆਪਾਂ ਲੋਹੇ ਲਾਉਣ ਤੇ, ਇਹ ਰਾਵੜ ਦੀ ਆ ਗਈ, ਇਹ ਨਹੀਂ ਛੇਤੀ ਟੁੱਟਦੀ।
ਪਹਿਲਾਂ ਇੱਥੇ, ਹਾਂਜੀ, ਠੀਕ ਹੈ ਜੀ। ਇੱਥੇ ਪਹਿਲਾਂ ਵੀਰੇ ਐਂਡ ਹੁੰਦੀ ਸੀ ਕਿ ਕੁਝ ਹੋਰ ਹੁੰਦਾ ਸੀ?
ਨਹੀਂ, ਪਹਿਲਾਂ ਹੋਰ ਚੀਜ਼ ਹੁੰਦੀ ਸੀਗੀ ਲੱਗੀ ਹੋਈ, ਹੁਣ ਐਂਡ ਲਾਤਾ ਸੀਗਾ 2000 ਆਪਣੇ 24 ਦੇ ਤੇ 23 ਦੇ ਵਿੱਚ।
ਅੱਛਾ, ਇੱਥੇ ਹੋਰ। ਠੀਕ ਹੈ ਜੀ, 24 ਤੇ 23 ਦੇ ਵਿੱਚ।
ਹਾਂਜੀ ਹਾਂਜੀ।
ਤੇ ਹੁਣ ਵੀਰੇ ਆਪਾਂ ਉੱਤੋਂ ਦਿਖਾ ਦਈਏ ਇੱਕ ਵਾਰੀ ਖੋਲ ਕੇ। ਮੰਨ ਲਓ ਲਾਈਨ ਦੇ ਬਲੇਡ ਤੇ ਇੱਕ ਜਿਹੜੀ ਉੱਤੇ ਆਪਣੀ ਬਾਸਕਟ ਲੱਗੀ ਆ ਰਹੀ ਹੈ ਨਾ ਕੰਪਨੀ ਵੱਲੋਂ, ਤੇ ਦੋ ਟੂਲ ਦੇ ਰਹੇ ਹਨਾ ਕੰਪਨੀ।
ਹਾਂ, ਦਿਖਾ ਦਾਂਗੇ, ਕੋਈ ਗੱਲ ਕੋਈ ਗੱਲ। ਹਾਂਜੀ, ਦੋ ਟੂਲ ਦੇ ਰਹੇ ਹਾਂ ਜੀ।
ਚਲੋ ਵੀਰੇ, 2025 ਦੇ ਵਿੱਚ ਜਿਹੜਾ ਆਪਣਾ ਰੀਪਰ ਆ ਰਿਹਾ, ਉਹਦੀਆਂ ਨਿਸ਼ਾਨੀਆਂ ਜ਼ਰੂਰ ਦੱਸਿਆ ਵੀ ਕਿਸ ਤਰੀਕੇ ਦੇ ਆਪਣੀ ਡਿਜ਼ਾਈਨਿੰਗ ਹੈ ਨਾ।
ਹਾਂਜੀ ਹਾਂ, ਨਿਸ਼ਾਨੀਆਂ ਦਾ ਸਾਡਾ ਜਿਹੜਾ ਪੱਕਾ ਲੋਗੋ ਆ ਜੀ ਨਿਊ ਵਿਸ਼ਵਕਰਮਾ ਦਿੜਬਾ ਦਾ ਜੀ, ਉਰੇ ਆ ਗਿਆ ਜੀ ਇੱਕ ਤਾਂ, ਤੇ ਇੱਕ 2025 ਉਰੇ ਆ ਗਿਆ ਲਿਖਿਆ ਹੋਇਆ ਜਿਹੜਾ ਮੇਨ ਆਗਾ।
ਅੱਛਾ ਜੀ, ਠੀਕ ਹੈ ਜੀ। ਮੇਨ ਆ ਵੀ।
ਹਾਂਜੀ ਹਾਂ, ਇਹੀ ਦੋ ਆਪਣੀਆਂ ਪੱਕੀਆਂ ਨਿਸ਼ਾਨੀਆਂ ਨੇ।
ਠੀਕ ਹੈ ਜੀ।
ਤੇ ਉਦੋਂ ਬਾਅਦ ਲੋਕ ਕਈ ਵਾਰ ਫਸ ਜਾਂਦੇ ਨੇ ਹੋਰ ਰੰਗ ਦੇਖ ਕੇ ਵੀ ਆ ਵੀ ਨਿਊ ਵਿਸ਼ਵਕਰਮਾ ਦਾ ਗਾ, ਅਗਲਾ ਸਟਿੱਕਰ ਲਾ ਕੇ ਹੋਰ ਦੇ ਜਾਂਦਾ।
ਹਾਂਜੀ
ਉਹਨਾਂ ਨੂੰ ਇਹ ਨਹੀਂ ਪਤਾ ਵੀ ਲੋਕਾਂ ਨੂੰ ਵੀ ਜਿਹੜੀ ਪੱਕੀ ਨਿਸ਼ਾਨੀ ਇਹਦੀ ਕਿਹੜੀ ਆ। ਆਪਣੀਆਂ ਪੱਕੀਆਂ ਨਿਸ਼ਾਨੀਆਂ ਇਹੀ ਆ। ਤੇ ਅਸੀਂ ਇੱਕ ਸੀਜ਼ਨ ਬਾਅਦ ਜਦੋਂ ਕੋਈ 2000 ਮਾਡਲ ਲਾਂਚ ਕਰਦੇ ਆ ਕੋਈ ਵੀ, ਜਿਵੇਂ 25 ਕਰਿਆ, ਸਾਡਾ ਉੱਪਰ ਲੋਗੋ ਰੱਖਿਆ ਹੋਇਆ ਮੇਨ।
ਹਾਂਜੀ। ਜਿਵੇਂ ਕਿ ਇਹ ਸਟਾਰ ਟਾਈਗਰ ਆ ਗਿਆ ਜੀ, ਹੈ ਨਾ।
ਹਾਂ ਜੀ ਹਾਂ, ਸਟਾਰ ਟਾਈਗਰ ਆ ਗਿਆ, ਇਹ 2025 ਦਾ ਆ ਗਿਆ, ਤੇ ਮੇਨ ਦੋ ਨਿਸ਼ਾਨੀਆਂ ਉਹ ਆ ਗਈਆਂ ਆਪਣੀਆਂ।
ਠੀਕ ਹੈ ਜੀ, ਉਹ ਨਿਸ਼ਾਨੀਆਂ ਆ ਗਈਆਂ।
ਹਾਂਜੀ ਹਾਂ, ਵੀ ਲੋਕਾਂ ਨੂੰ ਇਹੀ ਬੇਨਤੀ ਆ ਵੀ ਧੋਖਾਧੜੀ ਤੋਂ ਬਚਣਾ, ਵੀ ਜਿਹੜੀ ਨਿਊ ਵਿਸ਼ਵਕਰਮਾ ਦੀ ਪਹਿਚਾਣ ਆ ਉਹ ਤੁਹਾਨੂੰ।
ਹਾਂ,
ਟਾਇਰ ਆਪਣੇ ਲਵੇ ਇੱਕ ਤਾਂ BKT ਦਾ ਆਉਂਦਾ ਜੀ ਗੋਲ, ਤੇ ਇੱਕ MRF ਦਾ ਆਉਂਦਾ।
ਠੀਕ ਹੈ ਜੀ। MRF ਦਾ ਤੇ ਫਾਰਮਰ ਦੀ ਕੀ ਚੋਇਸ ਹੈ?
ਹਾਂਜੀ, ਇੱਕ ਗੁੱਡੀ ਵਾਲਾ ਵੀ ਆਉਂਦਾ, ਉਹ ਡਿਮਾਂਡ ਦੇ ਹਿਸਾਬ ਨਾਲ ਆ ਵੀ ਜਿਹਨੇ ਪਵਾਉਣਾ ਜਾਂ ਨਾ ਪਵਾਉਣਾ।
ਫਾਰਮਰ ਦੀ ਚੋਇਸ ਰਹਿ ਜਾਂਦੀ ਜੀ ਉਹ।
ਹਾਂਜੀ ਹਾਂ, ਬਲੇਡ ਦੇਖ ਸਕਦੇ ਹੋ ਤੁਸੀਂ, ਆਪਣਾ ਮਾਰਕਾ ਸਾਰਾ ਜੀ ਬਲੇਡ ਦਾ।
ਅੱਛਾ ਜੀ, ਇਹ ਨਿਊ ਵਿਸ਼ਵਕਰਮਾ ਦੇ ਇੱਥੇ ਮਾਰ ਕੇ ਲੱਗੇ ਹੋਏ ਨੇ, ਮਾਰ ਕੇ ਲੱਗੇ ਇਹਨਾਂ ਦੇ ਪਏ ਹੋਏ ਨੇ।
ਹਾਂਜੀ ਹਾਂ, ਹਾਂਜੀ ਹਾਂ,
ਇਹ ਆ ਆਉਂਦੀ ਉਤਲੇ ਬੰਨੇ ਹਨਾ ਜੀ, ਬਾਸਕਟ ਆਪਣੇ ਇੱਥੇ ਲੱਗੀ।
ਹਾਂਜੀ ਹਾਂਜੀ, ਇਹ ਬਾਸਕਟ ਉੱਪਰ ਆ ਗਈ।
ਠੀਕ ਹੈ ਜੀ। ਤੇ ਜਾਲ ਤਾਂ ਤੁਹਾਨੂੰ ਅੱਗੇ ਦੱਸ ਹੀ ਚੁੱਕੇ ਆ ਵੀ ਉਹ ਆਪਦੇ ਏਰੀਏ ਦੇ ਹਿਸਾਬ ਤੇ ਡਿਜ਼ਾਈਨ ਕੀਤਾ ਜਾਂਦਾ ਨਾ।
ਹਾਂਜੀ ਹਾਂ, ਸਾਰੀ ਲੇਜ਼ਰ ਕਟਿੰਗ ਆ, CNC ਨਾਲ ਸ਼ਾਫਟਾਂ ਬਣੀਆਂ ਹੋਈਆਂ ਨੇ ਸਾਰੀਆਂ।
ਅੱਛਾ ਜੀ, CNC ਨਾਲ।
ਕੋਈ ਇਹ ਨਹੀਂ ਹੈਗੀ ਜਾਂ ਖਰਾਦ ਤੇ ਬਣੀ ਹੋਈ ਆ ਜਾਂ ਕੋਈ ਹੋਰ ਆ। CNC ਦੀ ਉਹ ਆ ਆਹ ਸ਼ਾਫਟਾਂ ਤੇ ਲੇਜ਼ਰ ਕਟਿੰਗ ਆ ਸਾਰੀ।
ਠੀਕ ਹੈ ਜੀ।
ਬਾਕੀ ਸਫਾਈ ਪੱਖੋਂ ਆ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨੀ ਕੁ ਸਫਾਈ ਹੈਗੀ ਹੈ, ਕਿੰਨੀ ਕੁ ਨਹੀਂ।
ਸਫਾਈ ਤਾਂ ਹੈਗੀ ਜੀ, ਮੰਨ ਲਓ ਅਸੀਂ ਪਲਾਂਟ ਵਿਜ਼ਿਟ ਕਰ ਚੁੱਕੇ ਹਾਂ।
ਹਾਂਜੀ ਹਾਂ, ਹਾਂਜੀ ਹਾਂ,
ਕੋਈ ਵੀ ਫਾਰਮਰ ਹੈ ਕਦੋਂ ਵੀ ਮੰਨ ਲਓ ਵਿਜ਼ਿਟ ਕਰ ਸਕਦਾ ਹਨਾ, ਫਾਰਮਰ ਨੂੰ ਕੋਈ ਰੋਕ ਨਹੀਂ ਹੈਗੀ।
ਹਾਂਜੀ ਹਾਂ,
ਸਾਰਿਆਂ ਨਾਲੋਂ ਵੱਡੀ ਗੱਲ, ਕਈ ਪਲਾਂਟ ਰੋਕ ਵੀ ਲਾ ਦਿੰਦੇ ਨੇ।
ਹਾਂਜੀ ਹਾਂ,
ਤੇ ਇੱਕ ਵੀਰੇ ਬੈਕ ਸਾਈਡ ਉਹ ਡਈ ਦਿੱਤੀ ਹੋਈ ਆ ਇਹ।
ਹਾਂਜੀ। ਉਹ ਟਾਇਰ ਨਿਊਟਰਲ ਕਰਨ ਵਾਸਤੇ ਦਿੱਤੇ, ਮੰਨ ਲਓ ਸੀਜ਼ਨ ਲੱਗ ਗਿਆ ਜਾਂ ਪੈਂਚਰ ਪੁੰਚਰ ਹੋ ਗਿਆ, ਤੁਸੀਂ ਡਈਆਂ ਲਾਓ, ਡਈਆਂ ਤੇ ਖੜਾ ਦਿਓ, ਨਿਊਟਰਲ ਹੋ ਜਾਣਗੇ ਟਾਇਰ, ਸੁੱਕਣ ਦਾ ਡਰ ਨਹੀਂ ਰਹਿੰਦਾ ਟਾਇਰਾਂ ਦਾ।
ਅੱਛਾ ਜੀ, ਹਾਂਜੀ। ਮੰਨ ਲਓ ਜੇ ਖੇਤ 'ਚ ਟਾਇਰ ਵੀ ਪੈਂਚਰ ਹੋ ਜੇ ਬਾਈ ਚਾਂਸ ਹਨਾ, ਤਾਂ ਡਈਆਂ ਚੱਕ ਲਓ, ਸਿੱਧਾ ਟਾਇਰ ਖੋਲ ਕੇ ਲਿਜਾ ਸਕਦੇ ਤੁਸੀਂ।
ਹਾਂਜੀ ਹਾਂ, ਡਈਆਂ ਲੱਗਣਗੀਆਂ, ਟਾਇਰ ਖੋਲ ਕੇ ਆਪਦਾ ਪੈਂਚਰ ਲਵਾ ਸਕਦੇ।
ਇਹ ਨਹੀਂ ਗਾ ਵੀ ਜੈਕ ਲਿਆਉਣਾ ਪਏਗਾ, ਐਕਸਟਰਾ ਸਮਾਨ ਨਹੀਂ ਕੈਰੀ ਕਰਨਾ ਪੈਣਾ।
ਹਾਂਜੀ ਹਾਂ, ਕੋਈ ਇਹ ਨਹੀਂ ਹੈਗੀ। ਇਹ ਰੋੜਾ ਸਟਰੇ ਵੀ ਐਤਕੀ ਆਪਾਂ ਨੇ ਚੇਂਜ ਕਰਿਆ ਹੋਇਆ ਹੈਗਾ।
ਅੱਛਾ ਜੀ,
ਪਹਿਲਾਂ ਦੂਜੇ ਲੋਟ ਲੱਗਦਾ ਹੁੰਦਾ ਸੀਗਾ, ਹੁਣ ਦੂਜੇ ਲੋਟ ਕਰਿਆ ਹੋਇਆ ਆਪਾਂ ਨੇ।
ਹੁਣ ਦੂਸਰੇ ਤਰੀਕੇ ਨਾਲ।
ਹਾਂਜੀ, ਸੁਧਾਰ ਬਹੁਤ ਆ ਜੀ 2025 ਦੇ ਵਿੱਚ, ਬਹੁਤ ਹੀ ਜ਼ਿਆਦਾ ਆਪਾਂ ਨੇ।
ਠੀਕ ਹੈ ਜੀ। 2025। ਇੱਕ ਵੀਰੇ 66 ਇੰਚੀ ਵੀ ਜਿਹੜਾ ਰੀਪਰ ਆ ਰਿਹਾ, ਉਹਦੇ ਬਾਰੇ ਵੀ ਥੋੜੀ ਜਿਹੀ ਸਾਨੂੰ ਦੱਸ ਦਿਓ ਹਨਾ ਵੀ ਇਹ 64 ਆ ਗਿਆ, ਟੌਪ ਮਾਡਲ ਆਪਣਾ 66 ਵੀ ਪਿਆ ਹੈ।
ਹਾਂਜੀ ਹਾਂਜੀ, ਹਾਂ, 66 ਵੀ ਹੈਗਾ ਜੀ, ਪਰ ਉਹਨਾਂ ਦੀ ਜਿਹੜੀ ਸਮਰੱਥਾ ਵੀ ਟਰਾਲੀਆਂ ਨਹੀਂ ਉਹਨਾਂ ਤੋਂ ਪੂਰੀਆਂ ਹੁੰਦੀਆਂ ਜ਼ਿਮੀਦਾਰ ਤੋਂ। ਉਹ ਟਰਾਲੀ ਕਰਕੇ ਅਸੀਂ ਉਹ ਹੁਣ 66 ਇੰਚੀ ਬੰਦ ਕਰਨ ਦੀ ਸੋਚ ਰਹੇ ਹਾਂ ਵੀ 64 ਇੰਚੀ ਠੀਕ ਆ, ਨਾਲੇ ਕਟਰ ਵੀ ਛੋਟਾ ਹੋ ਗਿਆ, ਟਰਾਲੀਆਂ ਦੀ ਸਮਰੱਥਾ ਵੀ ਮੰਨ ਲਓ ਉਹਦੇ ਨਾਲੋਂ ਘੱਟ ਜੂਗੀ।
ਟਰਾਲੀਆਂ ਨਹੀਂ ਪੂਰੀ। ਠੀਕ ਹੈ ਜੀ। ਉਹਦੇ ਚ ਕਟਰ ਕਿੰਨਾ ਆ ਰਿਹਾ ਜੀ?
ਉਹਨੂੰ ਥੋੜੀ ਪਾਵਰ ਵੀ ਟਰੈਕਟਰ ਦੀ ਵੱਡੀ ਚਾਹੀਦੀ ਸੀ।
ਵੱਡੀ ਚਾਹੀਦੀ, ਯਾਨੀ ਕਿ ਉਹ ਵੱਡੇ ਟਰੈਕਟਰ ਲਈ ਡਿਜ਼ਾਈਨ ਹੈਗਾ ਆਪਣੇ ਕੋਲੇ, ਜੇ ਕਿਸੇ ਨੇ ਵੱਡੇ ਟਰੈਕਟਰ ਤੇ ਲਿਜਾਣੀ ਮਸ਼ੀਨ ਉਹ ਵੀ ਮਿਲ ਜੇਗੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਉਹ ਹਾਂਜੀ। ਕੁਛ ਉਹਦਾ ਕਟਰ 8.5 ਫੁੱਟ ਸੀਗਾ, ਉਹਦੀ ਵੀ ਸਾਨੂੰ ਪ੍ਰੋਬਲਮ ਆਉਂਦੀ ਸੀ, ਰਸਤੇ ਦੀ ਤੰਗੀ ਹੁੰਦੀ ਸੀ ਜਾਂ ਘਰ 'ਚ ਨਹੀਂ ਵੜਦਾ ਸੀ, ਇਹ ਵੀ ਪ੍ਰੋਬਲਮ ਜ਼ਿਆਦਾ ਸਾਨੂੰ ਆ ਰਹੀ ਸੀ।
ਠੀਕ ਹੈ ਜੀ।
ਹਾਂਜੀ ਹਾਂ,
ਠੀਕ ਹੈ। ਉਹਦੇ ਵਿੱਚ ਵੀ ਵੀਰੇ ਬਲੇਡ ਵਗੈਰਾ ਸੇਮ ਆ ਰਿਹਾ ਕਿ ਕੋਈ ਫਰਕ ਹੈ?
ਡਿੱਟੋ ਆ ਰਿਹਾ ਜੀ ਹਰੇਕ ਚੀਜ਼ ਦੇ ਵਿੱਚ। ਮੰਨ ਲਓ ਕੋਈ ਨਟ ਕਾਬਲੇ ਦਾ ਕਿਸੇ ਚੀਜ਼ ਦਾ ਫਰਕ ਨਹੀਂ ਆ ਰਿਹਾ, ਨਾ 56 ਦੇ ਵਿੱਚ, ਨਾ 60 ਦੇ ਵਿੱਚ, ਨਾ 64 ਦੇ ਵਿੱਚ, ਸੇਮ ਡਿੱਟੋ ਕਾਪੀ ਆ ਰਿਹਾ ਹਰੇਕ ਦੇ ਵਿੱਚ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਬਸ ਇਕੱਲੀ ਬਾਡੀਆਂ ਦਾ ਫਰਕ ਮਿਲੂਗਾ ਤੁਹਾਨੂੰ, ਗੇਅਰ ਵੀ ਉਹਦੇ ਵਿੱਚ ਸੇਮ ਹੋਊਗਾ, ਇਹਦੇ ਵਿੱਚ ਵੀ ਸੇਮ ਹੋਊਗਾ।
ਠੀਕ ਹੈ ਜੀ। ਤੇ ਜੇ ਵੀਰੇ ਪੇਂਟ ਦੀ ਗੱਲ ਕਰੀਏ, ਪੇਂਟ ਕਿਹੜਾ ਵੱਜਦਾ ਜੀ ਤੇ ਕਿਸ ਤਰੀਕੇ ਨਾਲ ਕੀਤਾ ਜਾਂਦਾ ਜੀ?
ਹਾਂਜੀ, ਪੇਂਟ ਦਾ ਹਜੇ ਤਾਂ ਜੀ ਮੰਨ ਲਓ ਵਿੱਚ ਜੇ ਕੋਈ ਆਫਟਰ ਪੇਂਟ ਮੰਗਦਾ, ਅਸੀਂ ਆਫਟਰ ਪੇਂਟ ਵੀ ਦੇ ਰਹੇ ਹਾਂ ਕਸਟਮਰ ਨੂੰ।
ਠੀਕ ਹੈ ਜੀ।
ਜਿਹੜਾ ਕੋਈ ਦੂਜੇ ਲੋਟ ਮੰਗਦਾ, ਉਹ ਦੂਜੇ ਲੋਟ ਵੀ ਮੰਗ ਦਿੰਦੇ ਹਾਂ ਅਸੀਂ।
ਠੀਕ ਹੈ ਜੀ।
ਜ਼ਿਆਦੇ ਦੀ ਮੰਨ ਲਓ ਵੀ ਆਫਟਰ ਪੇਂਟ ਜਿਹੜਾ ਕੋਈ ਮੰਗਦਾ, ਆਫਟਰ ਪੇਂਟ ਵੀ ਦੇ ਰਹੇ ਉਹਨਾਂ ਨੂੰ ਕਰਕੇ।
ਆਫਟਰ ਪੇਂਟ।
ਹਾਂਜੀ,
ਠੀਕ ਹੈ ਜੀ। ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਆ ਜੀ, ਵੀਡੀਓ ਨੂੰ ਸ਼ੇਅਰ ਕਰਿਆ ਜੇ। ਬਾਕੀ ਟੋਲ ਫ੍ਰੀ ਨੰਬਰ ਬਈ ਆਪਣੇ ਕਿਹੜੇ ਨੇ ਉਹ ਜਰੂਰ ਦੱਸ
ਉਹ ਮਗਰ ਲਿਖੇ ਹੋਏ ਨੇ ਜੀ ਆਪਣੇ,
ਬਈ, ਜਦੋਂ ਵੀ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਨਾ ਆਪਣੇ ਟੋਲ ਫ੍ਰੀ, ਇਹ ਦੋਨੇ ਟੋਲ ਫ੍ਰੀ ਨੰਬਰ ਨੇ, ਸਕਰੀਨ ਤੇ ਵੀ ਚਾਲੂ ਕਰ ਦਾਂਗੇ।
ਇਹ ਟੋਲ ਫ੍ਰੀ ਨੰਬਰ ਆ ਗਏ ਜੀ ਮਗਰ ਆਪਣੇ। ਹਾਂਜੀ ਹਾਂਜੀ
ਇਹਦੇ ਉੱਤੇ ਤੁਸੀਂ ਕੋਈ ਵੀ ਜੇ ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਨਾ, ਪੁਲੀ ਵਗੈਰਾ ਜਾਂ ਕੋਈ ਵੀ ਚੱਕਰ ਨਹੀਂ ਮਿਲ ਰਹੇ, ਤਾਂ ਤੁਸੀਂ ਪੁੱਛ ਸਕਦੇ ਜੇ।
ਹਾਂਜੀ ਹਾਂ, ਕੋਈ ਚੱਕਰ ਨਹੀਂ। ਮੰਨ ਲਓ ਤੁਸੀਂ ਸਕੈਨ ਕਰਕੇ ਆਪਣਾ ਪੇਜ ਖੋਲ ਸਕਦੇ ਹੋ।
ਹਾਂਜੀ ਹਾਂ, ਪੇਜ ਵੀ ਖੋਲ ਸਕਦੇ ਸਕੈਨ ਕਰਕੇ, Instagram ID ਵੀ ਉੱਤੇ ਸਾਈਡ ਤੇ ਲਾ ਦਾਂਗੇ ਵੀ।
ਹਾਂਜੀ ਹਾਂ
ਵੈਸੇ ਤਾਂ ਨਿਊ ਵਿਸ਼ਵਕਰਮਾ ਦਿੜਬਾ ਦੇ ਨਾਮ ਤੇ ਆਈਡੀ ਹੈਗੀ, ਸੋ ਤੁਸੀਂ ਸਰਚ ਵੀ ਕਰ ਸਕਦੇ ਜੇ ਤੇ ਨੰਬਰ ਵੀ ਚਾਲੂ ਕਰਤੇ ਸਕਰੀਨ ਤੇ।
ਹਾਂਜੀ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।